ਹਿਮਾਚਲ 'ਚ ਘੁੰਮਣ ਗਏ ਨੌਜਵਾਨ ਜਾਂ ਪੰਜਾਬੀਆਂ ਦੇ ਨਾਲ ਲਗਾਤਾਰ ਕੁੱਟਮਾਰ ਦੀਆਂ ਘਟਨਾਵਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਲਗਾਤਾਰ ਅਜਿਹੀਆਂ ਖਬਰਾਂ ਪੰਜਾਬ ਦੇ ਵਿੱਚ ਆ ਰਹੀਆਂ ਨੇ ਕਿ ਹਿਮਾਚਲ ਦੇ ਵਿੱਚ ਜਿਹੜੇ ਲੋਕ ਨੇ ਉਹ ਇਕੱਠੇ ਹੋ ਕੇ ਉੱਥੇ ਗਏ ਸੈਲਾਨੀਆਂ ਦਾ ਕੁਟਾਪਾ ਚਾੜ੍ਹ ਰਹੇ ਨੇ। ਹੁਣ ਇੱਕ ਹੋਰ ਤਾਜ਼ੀ ਖਬਰ ਆਈ ਹੈ, ਖਬਰ ਹੈ ਫਿਲੌਰ ਦੇ ਨਾਲ ਜੁੜੀ ਹੋਈ। ਫਿਲੌਰ ਦੇ ਕੁਝ ਨੌਜਵਾਨ ਜਿਹੜੇ ਹੈ ਉਹ ਹਿਮਾਚਲ ਘੁੰਮਣ ਫਿਰਨ ਦੇ ਲਈ ਗਏ ਸੀ, ਗਰਮੀ ਤੋਂ ਰਾਹਤ ਪਾਉਣ ਲਈ ਗਏ ਸੀ, ਪਰ ਉੱਥੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਪੂਰਾ ਮਾਜਰਾ ਕੀ ਹੈ, ਤੁਹਾਨੂੰ ਮੈਂ ਖੋਲ੍ਹ ਕੇ ਦੱਸਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਹਿਮਾਚਲ 'ਚ ਸੈਰ ਸਪਾਟੇ ਲਈ ਜਾ ਰਹੇ ਪੰਜਾਬੀਆਂ ਤੇ ਉੱਥੋਂ ਦੇ ਸ਼ਰਾਰਤੀ ਲੋਕਾਂ ਵੱਲੋਂ ਕੀਤੇ ਜਾ ਰਹੇ ਹਮਲਿਆਂ ਦੀਆਂ ਘਟਨਾਵਾਂ ਦਿਨੋਂ ਦਿਨ ਵੱਧਦੀਆਂ ਵਿਖਾਈ ਦੇ ਰਹੀਆਂ ਨੇ। ਜਾਣਕਾਰੀ ਹਾਸਲ ਹੋਈ ਹੈ ਕਿ ਬੀਤੇ ਦਿਨੀ ਫਿਲੌਰ ਤੋਂ ਮਣੀਕਰਨ ਸਾਹਿਬ ਗਏ ਕੌਂਸਲਰ ਦੇ ਪਤੀ ਲਖਵਿੰਦਰ ਲੱਖੂ ਤੇ ਉਸਦੇ ਚਾਰ ਰਿਸ਼ਤੇਦਾਰਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਲੱਖੂ ਨੇ ਦੱਸਿਆ ਕਿ ਮਣੀਕਰਨ ਸ਼ਹਿਰ ਨਜ਼ਦੀਕ ਗੱਡੀ ਖਰਾਬ ਹੋਣ ਕਰਕੇ ਉਹ ਸੜਕ ਤੇ ਹੀ ਰੁਕੇ ਗਏ ਸਨ ਤੇ ਕਰੀਬ ਤੜਕੇ 3 ਵਜੇ 12 ਵਿਅਕਤੀ ਤੇ ਤਿੰਨ ਔਰਤਾਂ ਵੱਲੋਂ ਉਹਨਾਂ ਤੇ ਹਮਲਾ ਬੋਲਦਿਆਂ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਤੇ ਬਾਹਰ ਨਿਕਲਦੇ ਸਾਰ ਹੀ ਦਾਤਰ ਅਤੇ ਡਾਂਗਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਉਸ ਦੀਆਂ ਦੋ ਹਿੱਸਿਆਂ ਤੋਂ ਜਿਹੜੀ ਹੈ ਉਸ ਦੀ ਬਾਂਹ ਟੁੱਟ ਗਈ ਅਤੇ ਉਸ ਦੇ ਸਾਥੀਆਂ ਦੇ ਵਿੱਚੋਂ ਇੱਕ ਦੇ ਸਿਰ ਤੇ ਤੇ ਇੱਕ ਦੇ ਮੋਢੇ ਤੇ ਦਾਤ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਲੱਖੂ ਨੇ ਅਗਾਂਹ ਦੱਸਿਆ ਕਿ ਉਹਨਾਂ ਨੇ ਖੱਡ 'ਚ ਛਾਲ ਮਾਰ ਕੇ ਆਪਣੀ ਜਾਨ ਬਚਾਈ ਤੇ ਕਿਸੇ ਢਾਬੇ ਵਾਲੇ ਦੀ ਮਦਦ ਨਾਲ ਪੁਲਿਸ ਬੁਲਾਈ। ਉਹਨਾਂ ਉੱਥੇ ਕਿਸੇ ਹਸਪਤਾਲ 'ਚੋਂ ਮੁੱਢਲੀ ਸਹਾਇਤਾ ਲਈ ਤੇ ਉੱਥੇ ਮੌਜੂਦ ਡਾਕਟਰ ਨੇ ਵੀ ਦੱਸਿਆ ਕਿ ਪੰਜਾਬੀਆਂ ਤੇ ਹੋ ਰਹੇ ਹਮਲੇ ਦਾ ਅੱਜ ਇਹ ਚੌਥਾ ਕੇਸ ਸਾਡੇ ਕੋਲ ਆਇਆ ਹੈ। ਲੱਖੂ ਨੇ ਦੋਸ਼ ਲਾਇਆ ਕਿ ਮਦਦ ਲਈ ਆਏ ਪੁਲਿਸ ਕਰਮਚਾਰੀਆਂ ਨੇ ਵੀ ਸਾਨੂੰ ਡਰਾ ਧਮਕਾ ਕੇ ਕੋਈ ਕਾਰਵਾਈ ਨਾ ਕਰਨ ਲਈ ਕਿਹਾ ਤੇ ਆਪਣੀ ਲਿਖੀ ਹੋਈ ਲਿਖਤ ਤੇ ਸਾਡੇ ਕੋਲੋਂ ਦਸਤਖਤ ਕਰਵਾ ਲਏ ਅਤੇ ਕੇਸ ਨੂੰ ਰਫਾ ਦਫਾ ਕਰਨ ਲਈ ਆਖ ਦਿੱਤਾ ਅਤੇ ਸਾਡੇ ਕੋਲੋਂ ਪੈਸੇ ਵੀ ਵਸੂਲੇ। ਇਸ ਮਗਰੋਂ ਅਸੀਂ 8500 ਰੁਪਏ ਖਰਚ ਕੇ ਗੱਡੀ ਟੋਅ ਕਰਕੇ ਆਪਣੇ ਘਰ ਪਹੁੰਚੇ ਤੇ ਗੱਡੀ ਵਿੱਚੋਂ 20,000 ਰੁਪਏ ਵੀ ਗਾਇਬ ਸਨ। ਤਾਂ ਇਹ ਘਟਨਾਵਾਂ ਬੜਾ ਹੈਰਾਨ ਕਰਦੀਆਂ ਨੇ। ਹਿਮਾਚਲ ਸਾਡਾ ਗੁਆਂਢੀ ਸੂਬਾ ਹੈ। ਮੇਰਾ ਤਾਂ ਇਹ ਮੰਨਣਾ ਹੈ ਕਿ ਹਿਮਾਚਲ ਦੇ ਬਹੁਤੇ ਇਲਾਕੇ ਪੰਜਾਬ ਦੇ ਇਲਾਕੇ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ। ਚਲੋ ਖੈਰ, ਜੋ ਹੱਦਾਂ ਨਿਕਲੀਆਂ ਨੇ ਅਸੀਂ ਉਹਨਾਂ ਤੇ ਗੱਲ ਕਰਦੇ ਹਾਂ। ਗੱਲ ਇਹ ਹੈ ਕਿ ਹਿਮਾਚਲ ਦੇ ਵਿੱਚ ਸੈਰ ਸਪਾਟਾ ਹੀ ਇੱਕ ਐਸਾ ਵਿਸ਼ਾ ਹੈ ਜਿਸ ਦੇ ਰਾਹੀਂ ਮੋਟੀ ਕਮਾਈ ਹਿਮਾਚਲ ਦੇ ਲੋਕ ਕਰਦੇ ਆ ਪੰਜਾਬ ਤੇ ਇਸ ਦੇ ਵਿੱਚ ਇੱਕ ਵੱਡਾ ਯੋਗਦਾਨ ਪੰਜਾਬ ਤੋਂ ਜਾਣ ਵਾਲੇ ਲੋਕਾਂ ਦਾ ਹੈ। ਪੰਜਾਬ ਤੋਂ ਜਾਣ ਵਾਲੇ ਲੋਕ ਚਾਹੇ ਉਹ ਡਲਹੌਜੀ ਜਾਣ, ਸ਼ਿਮਲੇ ਜਾਣ, ਮਨਾਲੀ ਜਾਣ, ਕੁੱਲੂ ਜਾਣ, ਕਿਤੇ ਵੀ ਜਾਣ, ਉਹ ਵੱਡਾ ਹਿੱਸਾ ਪਾਉਂਦੇ ਆ। ਕੁਝ ਲੋਕ ਜਿਹੜੇ ਬਾਹਰੋਂ ਆਉਂਦੇ ਆ, ਯੂਪੀ ਬਿਹਾਰ ਚੋਂ ਜਾਂ ਦਿੱਲੀ ਚੋਂ, ਕੁਝ ਲੋਕ ਉਹ ਹਿੱਸਾ ਪਾਉਂਦੇ ਆ। ਪਰ ਪੰਜਾਬ ਅਤੇ ਹਰਿਆਣਾ ਦੇ ਹਿਮਾਚਲ ਦੇ ਨੇੜੇ ਹੋਣ ਕਰਕੇ ਬਹੁਤ ਜ਼ਿਆਦਾ ਸੈਲਾਨੀ ਜਿਹੜੇ ਆ ਹਰ ਵਰੇ ਜਾਂਦੇ ਆ, ਖਾਸ ਕਰਕੇ ਗਰਮੀਆਂ ਦੇ ਵਿੱਚ। ਪਰ ਇਸ ਵਾਰ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਇਹਨਾਂ ਘਟਨਾਵਾਂ ਦੇ ਪਿੱਛੇ ਕਿਉਂ ਹੈ, ਕਿਉਂ ਵਾਪਰ ਰਹੀਆਂ ਨੇ, ਇਹ ਹਜੇ ਸਪਸ਼ਟ ਨਹੀਂ ਹੋ ਰਿਹਾ। ਸੋਸ਼ਲ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਨੇ। ਕੋਈ ਕਹਿੰਦਾ ਕਿ ਕੰਗਣਾ ਵਾਲੇ ਕੇਸ ਕਰਕੇ ਹੋ ਰਿਹਾ, ਕੋਈ ਕੁਛ ਕਹਿੰਦਾ। ਮੈਂ ਪਹਿਲੀ ਨਜ਼ਰ ਤੇ ਇਸ ਨੂੰ ਲੁੱਟ ਖੋਹ ਦੀਆਂ ਵਾਰਦਾਤਾਂ ਦੇ ਤੌਰ ਤੇ ਜ਼ਿਆਦਾ ਦੇਖਦਾ ਹਾਂ ਕਿ ਇਸ ਤਰ੍ਹਾਂ ਨਾਲ ਹੋ ਰਹੀਆਂ ਨੇ। ਜਿਹੜੀਆਂ ਰਾਹ 'ਚ ਚੱਲਦਿਆਂ ਕਾਰ ਕੂਰ ਲੱਗਣ ਵਾਲੀਆਂ ਘਟਨਾਵਾਂ, ਉਹ ਪਹਿਲਾਂ ਵੀ ਹੁੰਦੀਆਂ ਸੀ ਤੇ ਅੱਗੇ ਵੀ ਹੁੰਦੀਆਂ ਰਹਿਣਗੀਆਂ। ਉਹ ਪੰਜਾਬ 'ਚ ਵੀ ਹੁੰਦੀਆਂ ਨੇ, ਉਹ ਸਾਰੇ ਕਿਤੇ ਹੋਣੀਆਂ ਨੇ। ਟ੍ਰੈਫਿਕ 'ਚ ਫਸ ਜਾਣਾ, ਕਾਰ ਲੱਗ ਜਾਣੀ, ਇਹ ਨਾਰਮਲ ਗੱਲ ਹੈ। ਗੱਲ ਇਹ ਵੀ ਹੈ ਕਿ ਉੱਥੇ ਇਹ ਵੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ ਕਿ ਪੰਜਾਬੀ ਲੋਕ ਕਈ ਵਾਰ ਖੁਰਦੂ ਪਾਉਂਦੇ ਆ, ਪੰਜਾਬ ਤੇ ਹਰਿਆਣੇ ਦੇ ਲੋਕ, ਤੇ ਉਸ ਵੇਲੇ ਵੀ ਇਹ ਘਟਨਾਵਾਂ ਵਾਪਰਦੀਆਂ ਨੇ। ਪਰ ਜਿਹੜੀ ਫਿਲੌਰ ਵਾਲੀ ਘਟਨਾ ਹੈ, ਇਹਨੇ ਕੰਨ ਬੜੇ ਖੜ੍ਹੇ ਕੀਤੇ ਹੈ ਕਿ ਆਖਰਕਾਰ ਸੁੱਤੇ ਪਏ ਲੋਕਾਂ ਤੇ ਹਮਲਾ ਹੋਣਾ ਤੇ ਉਸ ਹਮਲੇ ਦੇ ਵਿੱਚ ਔਰਤਾਂ ਦਾ ਵੀ ਸ਼ਾਮਲ ਹੋਣਾ ਆਪਣੇ ਆਪ 'ਚ ਸਵਾਲ ਖੜ੍ਹੇ ਕਰ ਦਿੰਦਾ ਹੈ ਕਿ ਆਖਰਕਾਰ ਅਜਿਹਾ ਕਿਉਂ ਵਾਪਰ ਰਿਹਾ। ਹਿਮਾਚਲ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਦੀ ਤਹਿ ਤੱਕ ਜਾਇਆ ਜਾਵੇ, ਅਜਿਹੇ ਲੋਕਾਂ ਤੇ ਨੱਥ ਪਾਈ ਜਾਵੇ। ਦੇਖੋ, ਇਹਦਾ ਨੁਕਸਾਨ ਨਾ ਤਾਂ ਪੰਜਾਬ ਨੂੰ ਹੋਣਾ, ਨਾ ਹੀ ਕਿਸੇ ਹੋਰ ਨੂੰ ਹੋਣਾ। ਪੰਜਾਬੀਆਂ ਕੋਲੇ ਤਾਂ ਹੋਰ ਬਹੁਤ ਥਾਵਾਂ ਘੁੰਮਣ ਨੂੰ, ਕਸ਼ਮੀਰ ਚਲੇ ਜਾਣਗੇ, ਦੱਖਣ ਭਾਰਤ 'ਚ ਚਲੇ ਜਾਣਗੇ, ਉੱਤਰ ਪੂਰਬ 'ਚ ਚਲੇ ਜਾਣਗੇ, ਕਿਤੇ ਵੀ ਜਾ ਸਕਦੇ। ਜਿਹਨੇ ਪੈਸਾ ਖਰਚ ਕੇ ਜਾਣਾ, ਉਹ ਕਿਤੇ ਵੀ ਜਾ ਸਕਦਾ ਹੈ। ਇਹਦਾ ਨੁਕਸਾਨ ਅਲਟੀਮੇਟ ਹਿਮਾਚਲ ਨੂੰ ਹੋਣਾ ਆ। ਹਿਮਾਚਲ ਦੀ ਅਰਥ ਵਿਵਸਥਾ ਜੇਕਰ ਅੱਜ ਪੰਜਾਬ ਦੇ ਲੋਕ ਜਾਣਾ ਬੰਦ ਕਰ ਦਿੰਦੇ ਨੇ ਤਾਂ ਚਰਮਰਾ ਜਾਏਗੀ। ਜੇਕਰ ਪੰਜਾਬ ਦੇ ਲੋਕ ਇਸ ਚੀਜ਼ ਤੋਂ ਦੁਖੀ ਹੋ ਕੇ ਥੱਲੇ ਹਿਮਾਚਲ ਨੂੰ ਜਾਂਦੇ ਰਾਹਾਂ ਤੇ ਬਹਿ ਜਾਂਦੇ ਨੇ ਕਿ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਇਨਸਾਫ ਨਹੀਂ ਹੋਇਆ, ਪੁਲਿਸ ਰਫਾ ਦਫਾ ਕਰ ਰਹੀ ਹੈ ਕੇਸ, ਤਾਂ ਹਿਮਾਚਲ ਜਿਹੜਾ ਉਹ ਲਗਾ ਦੁੱਧ ਸਣੇ ਪਾਣੀ ਤੋਂ ਵੀ ਤਰਸਣ ਲੱਗ ਜਾਏਗਾ। ਅਜਿਹੇ ਹਾਲਾਤ ਪੈਦਾ ਹੋ ਸਕਦੇ ਹੈ। ਹਿਮਾਚਲ ਸਰਕਾਰ ਨੂੰ ਤੁਰੰਤ ਇਸ ਤੇ ਕਦਮ ਚੁੱਕਣਾ ਚਾਹੀਦਾ। ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੀ ਕਿ ਉਹਦੇ ਨਾਗਰਿਕਾਂ ਤੇ ਦੂਜੇ ਸੂਬੇ 'ਚ ਹਮਲੇ ਹੋ ਰਹੇ ਨੇ, ਪਰ ਸਾਡੇ ਸੈਰ ਸਪਾਟੇ ਵਾਲੇ ਮੰਤਰੀ ਬੀਬਾ ਜੀ ਆਪਣੇ ਵਿਆਹ 'ਚ ਰੁੱਝੇ ਹੋਏ ਨੇ ਤੇ ਬਾਕੀ ਸਾਰੇ ਜਾਣੇ ਚੁੱਪ ਵੱਟ ਕੇ ਬੈਠੇ ਆ। ਪੰਜਾਬ ਸਰਕਾਰ ਨੂੰ ਤੁਰੰਤ ਗ੍ਰਹਿ ਵਿਭਾਗ ਦੇ ਤੌਰ ਦੇ ਉੱਤੇ ਇਸ ਮਾਮਲੇ ਤੇ ਹਿਮਾਚਲ ਸਰਕਾਰ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਹਿਮਾਚਲ ਸਰਕਾਰ ਤੋਂ ਇਸ ਦੀ ਇਨਪੁਟ ਲੈਣੀ ਚਾਹੀਦੀ ਹੈ। ਕੀ ਪਤਾ ਕੋਈ ਕਮੀ ਸਾਡੇ ਵਾਲੇ ਪਾਸਿਓਂ ਰਹਿ ਰਹੀ ਹੋਵੇ, ਅਸੀਂ ਉਸ ਨੂੰ ਦੂਰ ਕਰ ਲਈਏ ਅਤੇ ਜਿਹੜੀਆਂ ਕਮੀਆਂ ਉੱਧਰ ਨੇ ਤੇ ਜਿਹੜੇ ਲੋਕਾਂ ਨੇ ਹੁਣ ਤੱਕ ਹਮਲੇ ਕੀਤੇ ਨੇ, ਉਹਨਾਂ ਤੇ ਕਾਰਵਾਈ ਕਰਾਉਣ ਦੇ ਲਈ ਪੰਜਾਬ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਹੈ। ਪੰਜਾਬ ਸਰਕਾਰ ਨੂੰ ਪੰਜਾਬੀਆਂ ਨੂੰ ਲਵਾਰਸ ਨਹੀਂ ਛੱਡਣਾ ਚਾਹੀਦਾ, ਚਾਹੇ ਬਾਹਰਲੇ ਦੇਸ਼ਾਂ 'ਚ ਹੋਣ ਤੇ ਚਾਹੇ ਇੱਥੇ ਹੋਣ। ਇੱਕ NRI ਜੋੜੇ ਨਾਲ ਕੁੱਟਮਾਰ ਹੋਈ, ਉੱਥੇ ਤਾਂ ਸਾਰੇ ਪਹੁੰਚ ਗਏ, ਪਰ ਜਿਹੜੇ ਆਮ ਪੰਜਾਬੀਆਂ ਦੇ ਨਾਲ ਰੋਜ਼ ਇਹ ਕੁੱਤੇ ਖਾਣੀ ਹੋ ਰਹੀ ਹੈ, ਉਹਦਾ ਕੌਣ ਜ਼ਿੰਮੇਵਾਰ ਹੈ, ਕਿਉਂ ਹੋ ਰਹੀਆਂ ਨੇ, ਇਸ ਦੀ ਤਹਿ ਤੱਕ ਜਾਣਾ ਬੜਾ ਜ਼ਰੂਰੀ ਹੈ। ਪੰਜਾਬ ਸਰਕਾਰ ਦਾ ਵੀ ਇਸ ਦੇ ਵਿੱਚ ਇੱਕ ਰੋਲ ਹੈ ਤੇ ਪੰਜਾਬ ਸਰਕਾਰ ਨੂੰ ਆਪਣੀ ਭੂਮਿਕਾ ਬਖੂਬੀ ਨਿਭਾਉਣ ਦੀ ਜ਼ਰੂਰਤ ਹੈ।